ਪੂਰੇ ਪੰਜਾਬ ਦੇ ਅੰਦਰ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਜੋ ਮਤਦਾਨ ਹੋਣ ਜਾ ਰਿਹਾ, ਉੱਥੇ ਵੱਖ-ਵੱਖ ਬੂਥਾਂ ਉੱਤੇ, ਜਿੱਥੇ ਕਿ ਇਸ ਵੇਲੇ ਪੂਰੇ ਉਤਸ਼ਾਹ ਦੇ ਨਾਲ ਵੋਟਰ ਆਪਣਾ ਮਤਦਾਨ ਕਰਕੇ ਆਪਣੇ ਨੁਮਾਇੰਦਿਆਂ ਦੀ ਚੋਣ ਕਰ ਰਹੇ ਹਨ, ਉੱਥੇ ਅਸੀਂ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭੁੱਲਾਰਾਈ ਵਿਖੇ, ਜਿੱਥੇ ਕਿ ਇੱਥੇ ਬਹੁਤ ਭਾਰੀ ਤਾਦਾਦ ਦੇ ਵਿੱਚ ਮਤਦਾਨ ਹੋ ਰਹੇ ਨੇ। ਤਿੰਨ ਬੂਥ ਨੇ ਜਿੱਥੇ ਕਿ ਅਸੀਂ ਜੇ ਗੱਲ ਕਰੀਏ, ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਭੁੱਲਾਰਾਈ ਜੋਨ ਤੋਂ ਸਰਦਾਰ ਪਰਮਿੰਦਰ ਸਿੰਘ ਜੀ ਜੰਡੂ, ਜੋ ਕਿ ਇਸ ਵੇਲੇ ਆਪਣੀ ਵੋਟ ਦਾ ਮਤਦਾਨ ਕਰਕੇ ਬੂਥ ਨੰਬਰ 76 ਉੱਤੇ, ਜਿੱਥੇ ਕਿ ਉਹਨਾਂ ਨੇ ਆਪਣੀ ਵੋਟ ਦਾ ਮਤਦਾਨ ਕੀਤਾ, ਉੱਥੇ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਬਾਦ ਜੀ। ਸੋ ਬਹੁਤ ਬਹੁਤ ਜਾਣਨਾ ਚਾਹਾਂਗੇ ਕਿ ਕਿਹੋ ਜਿਹਾ ਉਤਸ਼ਾਹ ਆ ਵੋਟਰਾਂ ਦੇ ਵਿੱਚ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਹੱਦ ਤੱਕ ਵੋਟਰਾਂ ਦਾ ਉਤਸ਼ਾਹ ਹੈਗਾ, ਪਰ ਲੇਕਿਨ VOTING ਥੋੜ੍ਹੀ ਜਿਹੀ ਸਰਦੀ ਦਾ ਮੌਸਮ ਹੋਣ ਕਰਕੇ ਥੋੜ੍ਹੀ ਲੇਟ ਚਾਲੂ ਹੋਈ ਹੈਗੀ ਆ।
ਜੀ।
ਹੁਣ ਤਾਂ ਕਾਫੀ ਵੋਟਰ ਆ ਰਹੇ ਆ ਤੇ ਮੇਰੇ ਪਿੰਡ ਦੇ ਵਿੱਚ ਵੀ ਕਾਫੀ ਵੋਟ ਆ ਰਹੇ ਆ। ਮੈਂ ਬਾਕੀ ਬੂਥਾਂ ਦੇ ਆਪਣੇ ਦੇ ਵੀ ਗਿਆ, ਪਿੰਡਾਂ ਦੇ ਵਿੱਚ ਵੀ, ਉੱਥੇ ਵੀ ਉਤਸ਼ਾਹ ਕਾਫੀ ਹੈਗਾ ਵੋਟਾਂ ਦੇ ਵਿੱਚ। ਤੇ ਬਾਕੀ ਵਾਹਿਗੁਰੂ ਦੀ ਕਿਰਪਾ ਇਹ ਕਰਦੇ ਹਾਂ ਵੀ ਚਲੋ ਸਾਰਿਆਂ ਨੂੰ ਕਹਿੰਦੇ ਹਾਂ ਵੀ ਆਪਣੇ ਨੁਮਾਇੰਦੇ ਨੂੰ ਵੱਧ ਤੋਂ ਵੱਧ ਵੋਟਾਂ ਪਾਓ, ਚਾਹੇ ਕਿਸੇ ਵੀ ਪਾਰਟੀ ਦਾ ਵੀ ਹੈਗਾ, ਪਰ ਲੇਕਿਨ ਵੋਟ ਦੇ ਆਪਣੇ ਜਿਹੜਾ ਅਧਿਕਾਰ ਨਾ, ਉਹਨੂੰ ਗਵਾਓ ਨਾ, ਉਹਨੂੰ ਅਧਿਕਾਰ ਨੂੰ ਵੋਟ ਦੇ ਨੂੰ ਜ਼ਰੂਰ ਵਰਤੋ। ਤੁਹਾਡੀ ਵੋਟ ਦੀ ਜਿਹੜੀ ਤਾਕਤ ਆ ਨਾ, ਉਹ ਤੁਹਾਨੂੰ ਨਹੀਂ ਪਤਾ ਤਾਂ ਪਰ ਲੇਕਿਨ ਸਾਨੂੰ ਪਤਾ, ਬਹੁਤ ਜ਼ਿਆਦਾ ਤਾਕਤ ਹੈਗੀ ਤੁਹਾਡੀ। ਤੁਹਾਡੀ ਵੋਟ ਦੇ ਨਾਲ ਹੀ ਪਿੰਡਾਂ ਦੇ ਜਿਹੜੇ ਹੈਗੇ ਆ ਵਿਕਾਸ ਹੋਣੇ ਹੈਗੇ ਆ, ਬੱਚਿਆਂ ਦੇ ਪੜ੍ਹਾਈਆਂ ਦੇ ਕੰਮ ਹੋਣੇ ਹੈਗੇ ਆ, ਜੋ ਵੀ ਤੁਹਾਡੇ ਹੈਗੇ ਆ ਸਾਰੇ, ਉਹ ਤੁਹਾਡੀ ਵੋਟ ਦੇ ਸਦਕਾ ਹੀ ਹੋਣੇ ਹੈਗੇ ਆ। ਇਸ ਕਰਕੇ ਮੈਂ ਹਰ ਬੰਦੇ ਨੂੰ ਅਪੀਲ ਕਰਦਾ ਹਾਂ, ਵੋਟ ਦਾ ਆਪਣੇ ਦਾ ਵੱਧ ਤੋਂ ਵੱਧ ਇਸਤੇਮਾਲ ਕਰੋ ਔਰ ਆਪਣੀ ਵੋਟ ਦੀ ਤਾਕਤ ਜਾਣੋ।
ਸੋ ਜੇ ਗੱਲ ਕਰੀਏ ਬੂਥ ਲੈਵਲ ਦੀ, ਸੋ ਜਿੱਥੇ ਜਿੱਥੇ ਤੁਹਾਡੇ ਇਲਾਕਿਆਂ ਦੇ ਵਿੱਚ VOTING ਹੋਣ ਜਾ ਰਹੀ, ਉੱਥੇ ਉੱਥੇ ਤੁਹਾਡੇ ਬੂਥ ਲੱਗੇ ਹੋਏ ਹਨ। ਤੇ ਜੇ ਗੱਲ ਕਰੀਏ ਪੋਲਿੰਗ ਏਜੰਟਾਂ ਦੀ, ਸੋ ਪੋਲਿੰਗ ਏਜੰਟ ਵੀ ਤੁਸੀਂ ਅੰਦਰ ਬਿਠਾਏ ਹੋਏ ਹਨ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬੂਥ ਤਾਂ ਹਰ ਜਗ੍ਹਾ ਲੱਗੇ ਹੈਗੇ ਆ, ਪੋਲਿੰਗ ਏਜੰਟ ਵੀ ਬੈਠੇ ਆ, ਪਰ ਲੇਕਿਨ ਪੰਜਾਬ ਦੇ ਜਿੰਨੇ ਯੰਗ ਨੌਜਵਾਨ ਹੈਗੇ ਆ ਨਾ, ਅੱਜ ਦੀ ਡੇਟ ਵਿੱਚ ਸਾਰੇ ਬਾਹਰ ਦੇ ਨੂੰ ਚਲੇ ਗਏ ਹੈਗੇ। ਪੋਲਿੰਗ ਏਜੰਟ ਵੀ ਬਿਠਾਏ ਆ ਬੂਥਾਂ ਦੇ ਬੰਦੇ, ਲੇਕਿਨ ਜਿਹੜੇ ਯੂਥ ਹੈਗਾ ਨਾ, ਉਹ ਸਾਡੇ ਪੰਜਾਬ 'ਚ ਬਹੁਤ ਘੱਟ ਆ, ਜਿਹਦੀ ਸਾਨੂੰ ਅੱਜ ਬਹੁਤ ਜ਼ਿਆਦਾ ਹੀ ਰੜਕ ਮਹਿਸੂਸ ਹੋ ਰਹੀ ਆ। ਅਗਰ ਯੂਥ ਸਾਡੇ ਨਾਲ ਹੈਗਾ ਨਾ ਇੱਥੇ, ਤਾਂ ਪੰਜਾਬ ਦੇ ਵਿੱਚ ਸਰਕਾਰਾਂ ਚੰਗੀਆਂ ਹੋਣ ਤਾਂ ਯੂਥ ਬਾਹਰ ਨਹੀਂ ਜਾ ਸਕਦਾ।
ਜੀ।
ਸਰਕਾਰਾਂ ਸਾਡੀਆਂ ਬਹੁਤ ਮਾੜੀਆਂ, ਇਸ ਕਰਕੇ ਯੂਥ ਨੂੰ ਬਾਹਰ ਜਾਣਾ ਪਿਆ। ਤੁਸੀਂ ਦੇਖ ਰਹੇ ਆ ਜਲੰਧਰ ਵਿੱਚ ਗੋਲੀ ਚੱਲੀ ਹੈਗੀ ਆ, ਮੁੰਡਾ ਮਰ ਗਿਆ, ਇੱਧਰ ਮਰ ਗਿਆ, ਸਾਰੇ ਤੇ ਭਵਿੱਖ ਨਹੀਂ ਦੀਂਹਦਾ ਯੂਥ ਨੂੰ ਆਪਣਾ। ਇਸ ਕਰਕੇ ਯੂਥ ਬਹੁਤ ਬਾਹਰ ਜਾ, ਪਰ ਲੇਕਿਨ ਯੂਥ ਦੀ ਸਾਨੂੰ ਅੱਜ ਬਹੁਤ ਜ਼ਿਆਦਾ ਲੋੜ ਆ ਕਿ ਯੂਥ ਸਾਡੇ ਪੰਜਾਬ 'ਚ ਰਹਿ ਕੇ ਯੂਥ ਵਿੱਚ ਆਪਣੇ ਪੰਜਾਬ ਦੀਆਂ ਤਰੱਕੀਆਂ ਕਰੇ ਔਰ ਤਰੱਕੀਆਂ ਹੋਣੀਆਂ ਚਾਹੀਦੀਆਂ ਪੰਜਾਬ ਵਿੱਚ। ਔਰ ਯੂਥ ਦਾ ਸਾਥ ਸਾਨੂੰ ਬਹੁਤ ਜ਼ਰੂਰੀ ਆ। ਸਿਆਣੇ ਆਪਣੇ ਮਾਂ-ਬਾਪ ਨੂੰ ਵੀ, ਸਾਨੂੰ ਵੀ ਜ਼ਰੂਰਤ ਆ। ਤਾਂ ਯੂਥ ਦੇ ਕਰਕੇ, ਸਰਕਾਰਾਂ ਦੀ ਮਾੜੀ ਰਣਨੀਤੀਆਂ ਕਰਕੇ ਨਾ ਸਾਰਾ ਯੂਥ ਬਹੁਤ ਜ਼ਿਆਦਾ ਬਾਹਰ ਜਾ ਰਿਹਾ, ਜੇ ਸਾਨੂੰ ਬਹੁਤ ਪਿਛੜੇ ਪੰਜਾਬ ਨੂੰ ਇਸ ਗੱਲ ਤੋਂ ਪਿੱਛੇ ਜਾ ਰਿਹਾ ਹੈਗਾ। ਅਗਰ ਉਹਨਾਂ 'ਚ ਸਟੂਡੈਂਟ ਹੈ, ਯੂਥ ਹੈਗਾ ਇੱਥੇ, ਤਾਂ ਸਾਰਾ ਕੁਝ ਤਰੱਕੀਆਂ ਤੇ ਲਾਈਨ ਚੱਲਦਾ।
ਸਾਰੇ ਸੌਖੇ ਹੈਗੇ ਆ, ਕੰਮ ਕਰਨ ਨੂੰ ਬੜਾ ਵਧੀਆ ਹੈਗਾ, ਪਰ ਲੇਕਿਨ ਸਰਕਾਰਾਂ ਦੀਆਂ ਨੀਤੀਆਂ ਬਹੁਤ ਮਾੜੀਆਂ ਹੈਗੀਆਂ ਜੀ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਅਫਸੋਸ ਹੈ ਕਿ ਸਾਡਾ ਯੂਥ ਜਿਹੜਾ ਇੱਥੋਂ ਜਾ ਰਿਹਾ ਹੈਗਾ। ਹੋਰ ਤੁਸੀਂ
ਸੋ ਜੇ ਗੱਲ ਕਰੀਏ ਪ੍ਰਸ਼ਾਸਨ ਵੱਲੋਂ ਕਿਹੋ ਜਿਹੇ ਪ੍ਰਬੰਧ ਨੇ, ਉਹਨਾਂ ਤੋਂ ਤੁਸੀਂ ਸੰਤੁਸ਼ਟ ਹੋ? ਕੋਈ ਐਸੀ ਗੱਲ ਤਾਂ ਨਹੀਂ ਕਿ ਪ੍ਰਸ਼ਾਸਨ ਵੱਲੋਂ ਕੋਈ ਕਮੀ ਹੋਵੇ ਪ੍ਰਬੰਧਾਂ ਦੇ ਵਿੱਚ, ਜਿਵੇਂ ਕਿ ਜਦੋਂ ਇਲੈਕਸ਼ਨ ਹੁੰਦੀ ਹੈ ਬਹੁਤ ਜ਼ਿਆਦਾ ਪ੍ਰਸ਼ਾਸਨ ਨੂੰ ਦੇਖਭਾਲ ਕਰਨੀ ਪੈਂਦੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਦੇਖੋ ਜੀ, ਮੇਰੇ ਏਰੀਆ ਦੇ ਵਿੱਚ ਫਗਵਾੜਾ ਸਰਕਲ ਸਾਡਾ ਭੁੱਲਾਰਾਈ ਸਰਕਲ ਦੇ ਵਿੱਚ ਜਿਹੜੇ ਹੈਗੇ ਪਿੰਡ ਆਉਂਦੇ ਆ, ਇਹਨਾਂ ਵਿੱਚ ਪ੍ਰਸ਼ਾਸਨ ਦੀ ਵੈਸੇ ਬਹੁਤ ਸੋਹਣੀ ਹੈਗੀ ਆ। ਉਹਨਾਂ ਨੇ ਬੜਾ ਵਧੀਆ ਤਰੀਕੇ ਦੇ ਨਾਲ ਲੋਕਾਂ ਨੂੰ ਵੋਟ ਪਾ ਰਹੇ ਹੈਗੇ ਆ, ਬੜੇ ਰੀਜ਼ਨੇਬਲ ਉਹਨਾਂ ਨੂੰ ਦੱਸ ਰਿਹਾ ਵੀ ਇੱਧਰ ਨਹੀਂ ਤਾਂ ਜਿਹੜਾ ਬੜੇ ਆਰਾਮਦਾਇਕ ਨਾਲ ਬੜਾ ਉਹਨਾਂ ਸਿਸਟਮ ਹਿਸਾਬ ਨਾਲ ਕੰਮ ਕਰ ਰਹੇ ਹੈਗੇ ਆ। ਇੱਦਾਂ ਦੀ ਪ੍ਰਸ਼ਾਸਨ ਦੀ ਮੇਰੇ ਏਰੀਆ ਦਾ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਮੈਂ ਕਿਸੇ ਏਰੀਆ ਦੀ ਕਹਿ ਨਹੀਂ ਸਕਦਾ, ਕਿਉਂਕਿ ਮੈਨੂੰ ਤਾਂ ਆਪਣਾ ਏਰੀਆ ਸਾਹਮਣਾ ਪਹਿਲਾਂ ਹੈਗਾ ਤੇ ਮੈਂ ਉਸ ਏਰੀਆ ਦੇ ਵਿੱਚ ਆਪਣੇ ਹੈਗਾ। ਸਾਡੇ ਇੱਥੇ ਸਾਰੇ ਬੰਦੇ ਵਧੀਆ ਰਲ ਮਿਲ ਕੇ VOTING ਪਾ ਰਹੇ ਆ, ਪ੍ਰਸ਼ਾਸਨ ਵੀ ਸਹੀ ਆ ਸਾਡੇ ਨਾਲ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਸੋ ਇਹ ਸਨ ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਿੰਦਰ ਸਿੰਘ ਜੀ ਜੰਡੂ, ਜੋ ਕਿ ਭੁੱਲਾਰਾਈ ਜੋਨ ਤੋਂ ਇਸ ਵੇਲੇ ਉਹ ਪੂਰੇ ਮੈਦਾਨ ਵਿੱਚ ਹਨ। ਸੋ ਜੋ ਕਿ ਸਵੇਰ ਤੋਂ 8 ਵਜੇ ਤੋਂ ਮਤਦਾਨ ਹੋ ਰਿਹਾ, ਸੋ 4 ਵਜੇ ਇਹਨਾਂ ਉਮੀਦਵਾਰਾਂ ਦੀ ਕਿਸਮਤ ਡੱਬਿਆਂ ਦੇ ਵਿੱਚ ਬੰਦ ਹੋ ਜਾਵੇਗੀ। ਸੋ ਹੁਣ 17 ਤਰੀਕ ਨੂੰ ਵੇਖਣਾ ਇਹ ਹੋਵੇਗਾ ਕਿ ਇਹਨਾਂ ਦੇ ਜੋ ਕਿ ਸਹਿਯੋਗੀ ਆ, ਇਹਨਾਂ ਨੂੰ ਜੋ ਕਿ ਮਤਦਾਨ ਕਰਕੇ ਇਹਨਾਂ ਨੂੰ ਚੰਗੇ ਥਾਂ ਭੇਜਦੇ ਆ, ਤਾਂ ਕਿ ਆਪਣੇ ਇਲਾਕੇ ਦਾ, ਆਪਣੇ ਪਿੰਡਾਂ ਦਾ ਵਿਕਾਸ ਬਹੁਤ ਹੀ ਸ਼ਾਨ ਦੇ ਨਾਲ ਕਰਵਾ ਸਕਣ। ਸੋ।